ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਵੈਦਰ ਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਲੈਣਾ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ, ਤਾਂ ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੀ ਵਾਲੀ ਡਿਜ਼ਾਈਨਿੰਗ ਤੁਸੀਂ YouTube ਤੇ ਦੇਖ ਸਕਦੇ ਹੋ। ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta I D ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਸਾਰੇ ਆਪਾਂ ਤੁਹਾਡੀ ਡਿਮਾਂਡ ਦੇ ਅਕੋਰਡਿੰਗ ਪ੍ਰਿੰਟ ਵਾਲੇ ਸੂਟ ਲੈ ਕੇ ਆਏ ਆ, ਗਰਮੀਆਂ ਵਾਲੇ ਵਧੀਆ ਆਪਾਂ ਡਿਜੀਟਲ ਪ੍ਰਿੰਟ ਨੇ ਆਪਣੇ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪਿਆਰੇ ਪਿਆਰੇ ਪ੍ਰਿੰਟ ਨੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਇੰਨੇ ਸੋਹਣੇ ਸੋਹਣੇ ਪ੍ਰਿੰਟ ਤੁਸੀਂ ਕਿੱਥੋਂ ਲੈ ਕੇ ਆਉਣੇ ਹੋਗੇ। ਹਾਂਜੀ, ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਸੂਟ ਲੈ ਕੇ ਆਏ ਆਂਗੇ। ਵਧੀਆ ਪਾਰਟੀ ਵੀਅਰ ਲੁੱਕ ਇਹਨਾਂ ਨੂੰ ਦੇ ਸਕਦੇ ਹੋ, ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਉਹ ਜਿਵੇਂ ਤੁਹਾਡੀ ਚੋਇਸ ਆ, ਵਰਕ ਕਰਵਾਉਣਾਗਾ, stitching type to stitching style ਕਰਵਾਉਣਾਗਾ, ਉਸੇ ਤਰ੍ਹਾਂ ਤੁਸੀਂ ਆਪਣਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਟਿਚ ਕਰਵਾ ਕੇ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਉਹ ਤੁਹਾਡੀ ਆਪਣੀ ਚੋਇਸ ਆ। ਵਿਦ ਦੁਪੱਟਾ ਲੈਣਾ ਜਾਂ ਵਿਦਆਊਟ ਦੁਪੱਟਾ ਲੈਣਾ, ਆਪਣੀ ਤੁਸੀਂ ਚੋਇਸ ਦੇ ਅਕੋਰਡਿੰਗ ਜਿਹੜਾ ਸੂਟ ਤਿਆਰ ਕਰਵਾ ਕੇ ਜਾਂ ਉਹ ਇਦਾਂ ਹੀ ਤੁਸੀਂ ਆਪਣਾ ਪ੍ਰਿੰਟ ਸੂਟ ਬਾਏ ਕਰ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਅੱਜ ਵਾਲੇ ਆਪਣੇ ਪ੍ਰਿੰਟਡ ਸੂਟ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਪਹਿਲਾ ਸੂਟ ਆਪਣਾ ਜਿਹੜਾ, ਹਾਂਜੀ, ਜਿਹੜਾ ਆਪਣਾ ਦੇਖੋ ਇਹ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਆਪਣਾ ਟੈਬੀ ਮਸਲੀਨ ਦਾ ਹੀ ਸੂਟ ਆ, ਟੈਬੀ ਲਾਈਨਿੰਗ ਮਸਲੀਨ ਦਾ ਸੂਟ ਹੈਗਾ। ਤੁਸੀਂ ਇਹੋ ਜਿਹੇ ਸਾਡੇ ਪਲੇਨ ਬਾਟਮਾਂ ਨਾਲ ਕਾਫੀ ਸੂਟ ਦੇਖੇ ਨੇਗੇ, ਆਪਾਂ ਅੱਜ ਵੀ ਤੁਹਾਨੂੰ ਪਲੇਨ ਬਾਟਮ ਨਾਲ ਦਿਖਾਵਾਂਗੇ। ਇੱਕ ਜੇ ਤੁਸੀਂ ਇਹਨੂੰ ਡਿਜ਼ਾਈਨਰ ਲੁੱਕ ਬਣਾ ਕੇ ਸੂਟ ਨੂੰ ਲੈਣਾਗਾ, ਦੇਖੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਤੁਸੀਂ ਉੱਦਾਂ ਵੀ ਲੈ ਸਕਦੇ ਹੋਗੇ। ਇਹ ਪ੍ਰਿੰਟ ਸ਼ਰਟ ਆ ਗਈ ਆਪਣੀ ਟੈਬੀ ਲਾਈਨਿੰਗ ਦੇ ਵਿੱਚ। ਕਾਫੀ ਸਾਰੇ ਸੂਟ ਸਾਡੇ ਇਹਦੇ ਨਾਲ ਦੇ ਸੇਲ ਹੋਏ ਨੇਗੇ। ਬਹੁਤ ਸੋਹਣੇ ਸੋਹਣੇ ਪ੍ਰਿੰਟ ਹੁੰਦੇ ਨੇ ਇਹਦੇ ਵਿੱਚ। ਦੇਖੋ, ਨਾਲ ਇਹਦੇ ਟਾਈ ਡਾਈ ਕਰਾਈ ਹੋਈ ਬਾਟਮ ਆ, ਇਹ ਪਿਓਰ ਮਸਲੀਨ ਦੀ ਬਾਟਮ ਆ, ਨਾਲ ਇਹਦੇ ਡਾਈ ਕਰਵਾਈ ਹੋਈ। ਦੇਖੋ ਇਹ ਵਾਲੀ ਟਾਈ ਡਾਈ ਕਰਵਾਈ ਹੋਈ ਬਾਟਮ ਆਪਾਂ ਨੇ। ਤੁਸੀਂ ਐਦਾਂ ਡਿਜ਼ਾਈਨਰ ਲੁੱਕ ਬਣਾ ਕੇ ਵੀ ਇਹਨੂੰ ਲੈ ਸਕਦੇ ਹੋ। ਇਹ ਵਾਲੀ ਇਦਾਂ ਟਾਈ ਡਾਈ ਕਰਾਈ ਹੋਈ ਬਾਟਮ ਆ ਗਈ ਨਾਲ, ਤੇ ਨਾਲ ਇਹਦੇ ਤੁਹਾਨੂੰ ਟੈਬੀ ਮਸਲੀਨ ਦਾ ਹੀ ਦੁਪੱਟਾ ਮਿਲੂਗਾ। ਦੇਖੋ, ਬਹੁਤ ਸੋਹਣਾ ਆਪਣਾ, ਬਿਲਕੁਲ ਸਲਿਪਰੀ ਨਹੀਂ ਹੁੰਦਾ ਦੁਪੱਟਾ, ਬਹੁਤ ਸੌਫਟ ਆਪਣੇ ਗਰਮੀਆਂ ਵਾਲਾ ਫੈਬਰਿਕ ਦਾ ਹੀ ਦੁਪੱਟਾ ਹੈਗਾ। ਦੇਖੋ, ਬਹੁਤ ਸੋਹਣਾ ਗ੍ਰੇਸਫੁਲੀ ਦੁਪੱਟਾ, ਐਦਾਂ ਟਾਈ ਡਾਈ ਕੀਤਾ ਹੋਇਆ ਤੁਹਾਨੂੰ ਦੁਪੱਟਾ ਮਿਲੂਗਾ ਟੈਬੀ ਮਸਲੀਨ ਦਾ ਹੀ। ਟੈਬੀ ਮਸਲੀਨ ਦਾ ਸੂਟ ਆ, ਨਾਲ ਮਸਲੀਨ ਦੀ ਬਾਟਮ ਆ ਤੇ ਇਹ ਵਾਲੀ ਸ਼ਰਟ ਆ। ਦੇਖੋ, ਤੁਸੀਂ ਐਦਾਂ ਡਿਜ਼ਾਈਨਿੰਗ ਬਣਾ ਕੇ ਵੀ ਲੈ ਸਕਦੇ ਹੋਗੇ। ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਸ਼ਰਟ ਤੇ ਵਰਕ ਵਗੈਰਾ ਐਡ ਕਰਵਾਉਣਾ, ਉਹ ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਇਹਦੇ ਪਲੇਨ ਬਾਟਮ ਨਾਲ ਵੀ ਲੈ ਸਕਦੇ ਹੋ, ਐਦਾਂ ਟਾਈ ਡਾਈ ਵਾਲੀ ਬਾਟਮ ਤੇ ਐਦਾਂ ਦੁਪੱਟੇ ਨਾਲ ਐਵੇਂ ਵੀ ਲੈ ਸਕਦੇ ਹੋ। ਉਹ ਦੇਖੋ ਦੇਖੋ ਕਾਫੀ ਸੋਹਣੀ ਸੋਹਣੀ ਖੂਬਸੂਰਤ ਲੁੱਕ ਬਣਦੀ। ਦੇਖੋ ਇਦਾਂ ਜੇ ਤੁਸੀਂ ਪਲੇਨ ਬਾਟਮ ਨਾਲ ਲੈਣਾ, ਆਪਣਾ ਪਲੇਨ ਬਾਟਮ ਨਾਲ ਲੈ ਸਕਦੇ ਹੋ। ਦੁਪੱਟੇ ਦੀ ਚੋਇਸ ਤੁਹਾਡੀ ਆਪਣੀ ਆ, ਐਦਾਂ ਵੀ ਲੈ ਸਕਦੇ ਹੋ, ਕੱਲੀ ਟਾਈ ਡਾਈ ਵਾਲੀ ਬਾਟਮ ਨਾਲ, ਪਲੇਨ ਬਾਟਮ ਨਾਲ। ਆਪਾਂ ਕਾਫੀ ਸਾਰੇ ਸੂਟ ਤੁਹਾਨੂੰ ਹੋਰ ਦਿਖਾਉਣੇ ਹੈਗੇ, ਤੁਸੀਂ ਉਦਾਂ ਵੀ ਬਾਏ ਕਰ ਸਕਦੇ ਹੋ।
ਹਾਂਜੀ, ਦੇਖੋ ਆਹ ਵਾਲਾ ਪ੍ਰਿੰਟ ਵੀ ਆਪਣਾ ਬਿਲਕੁਲ ਨਵਾਂ ਟੈਬੀ ਲਾਈਨਿੰਗ ਦੇ ਵਿੱਚ, ਮਸਲੀਨ ਦੀ ਨਾਲ ਬਾਟਮ ਹੋਊਗੀ ਇਹਦੇ, ਤੇ ਮਤਲਬ ਸਿਲਕ ਮਸਲੀਨ ਦੀ ਬਾਟਮ ਹੋਊਗੀ। ਤੇ ਇਹ ਵਾਲਾ ਪ੍ਰਿੰਟ ਵੀ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਗਾ, ਟੈਬੀ ਮਸਲੀਨ ਦਾ ਹੀ ਆਪਣਾ ਇਹ ਸੂਟ ਆ। ਦੇਖੋ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਇਹਦੇ ਵਿੱਚ ਕਾਫੀ, ਮਤਲਬ ਇੰਨੇ ਸੋਹਣੇ ਪ੍ਰਿੰਟ ਤੁਸੀਂ ਸ਼ਾਇਦ ਹੀ ਪ੍ਰਿੰਟ ਸੂਟ ਇੰਨੇ ਸੋਹਣੇ ਦੇਖੇ ਹੋਣ ਜਿੰਨੇ ਸੋਹਣੇ ਪ੍ਰਿੰਟ ਟੈਬੀ ਲਾਈਨਿੰਗ ਦੇ ਵਿੱਚ ਆਉਂਦੇ ਨੇ। ਬਹੁਤ ਜ਼ਿਆਦਾ ਸੋਹਣਾ ਟੈਬੀ ਮਸਲੀਨ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ, ਟੈਬੀ ਲਾਈਨਿੰਗ ਵੀ ਕਹਿ ਦਿੰਦੇ ਹਾਂ। ਲਾਈਨਿੰਗ ਇਸ ਲਈ ਕਹਿ ਦਿੰਦੇ ਹਾਂ ਕਿਉਂਕਿ ਇਹਦੇ ਵਿੱਚ ਦੇਖੋ ਐਦਾਂ ਬਰੀਕ ਬਰੀਕ ਐਦਾਂ ਸੈਲਫ ਜੀ ਲਾਈਨਿੰਗ ਜੇ ਵਿੱਚ, ਤਾਂ ਕਰਕੇ ਇਹਨੂੰ ਟੈਬੀ ਮਸਲੀਨ ਵੀ ਬੋਲ ਦਿੰਦੇ ਨੇ। ਇਹ ਵੀ ਆਪਣਾ ਪ੍ਰਿੰਟ ਟੈਬੀ ਮਸਲੀਨ ਦਾ ਹੈਗਾ, ਤੁਸੀਂ ਆਪਣਾ ਇਹ ਵਾਲਾ ਵੀ ਲੈ ਸਕਦੇ ਹੋਗੇ। ਤੁਸੀਂ ਹੋਰ ਇਹਦੇ ਵਿੱਚੋਂ ਸਿਲੈਕਟ ਕਰਨਾ ਹੋਇਆ ਆਪਣਾ ਉਹ ਵੀ ਕਰ ਸਕਦੇ ਹੋ। ਜਿਹੜਾ ਨੈਕਸਟ ਆਪਣਾ ਇਹ ਵਾਲਾ ਵੀ ਆਪਣਾ ਟੈਬੀ ਮਸਲੀਨ ਦਾ ਹੀ, ਦੇਖੋ ਨਾਲ ਦੇ ਸਕਾਈ ਕਲਰ ਦੀ ਬਾਟਮ ਆਗੀ, ਇਦਾਂ ਮਸਲੀਨ ਦੀ ਸਕਾਈ ਬਾਟਮ ਆਗੀ ਤੇ ਐਦਾਂ ਹੀ ਆਪਣਾ ਦੇਖੋ ਇਹ ਟੈਬੀ ਮਸਲੀਨ ਦੀ ਸ਼ਰਟ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ। ਹੁਣ ਤੁਸੀਂ ਕਈ ਕਸਟਮਰ ਨਾ ਭੰਬਲ ਭੂਸੇ ਵਿੱਚ ਪੈ ਜਾਂਦੇ ਨੇਗੇ ਵੀ ਆਹ ਪ੍ਰਿੰਟ, ਇਹ ਵਾਲਾ ਪ੍ਰਿੰਟ ਯੋਰਜੱਟ ਦੇ ਵਿੱਚ ਵੀ ਆਇਆ ਹੈਗਾ, ਇਹ ਵਾਲਾ ਪ੍ਰਿੰਟ ਆਪਣੀ ਕੈਮਰਿਕ ਕਾਟਨ ਦੇ ਵਿੱਚ ਵੀ ਆਇਆ ਹੈ, ਇਹ ਵਾਲਾ ਪ੍ਰਿੰਟ ਆਪਣਾ ਟਿਸਟਾ ਕਾਟਨ 'ਚ ਵੀ ਹੈਗਾ, ਇਹ ਆਪਣਾ ਕਰੇਪ ਦੇ ਵਿੱਚ ਵੀ ਆ, ਹੁਣ ਇਹ ਟੈਬੀ ਮਸਲੀਨ 'ਚ ਵੀ ਆ ਗਿਆ। ਸੇਮ ਪ੍ਰਿੰਟ ਇਹ ਆਪਣੇ ਸਾਰੇ ਫੈਬਰਿਕਾਂ 'ਚ ਆ ਚੁੱਕਿਆ ਹੈਗਾ। ਬਹੁਤ ਸਾਰੇ ਪ੍ਰਿੰਟ ਐਦਾਂ ਦੇ ਹੁੰਦੇ ਨੇਗੇ ਜਿਹੜੇ ਆਪਾਂ ਨੂੰ ਤਕਰੀਬਨ ਹਰ ਇੱਕ ਦੇ ਵਿੱਚ ਮਿਲਦੇ, ਪਰ ਮਿਲਦੇ ਕਿਤੋਂ ਕਿਤੋਂ ਨੇ, ਹਰ ਇੱਕ ਕੋਲੇ ਨਹੀਂ ਮਿਲਦੇ ਹੈਗੇ। ਦੇਖੋ ਬਹੁਤ ਸੋਹਣਾ ਆਪਣਾ ਇਦਾਂ ਦਾ ਹੀ ਮੈਚਿੰਗ ਸੂਟ ਹੈ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਉਹ ਜਿਵੇਂ ਤੁਹਾਡੀ ਚੋਇਸ ਹੋਈ। ਜੇ ਐਦਾਂ ਤੁਸੀਂ ਆਪਣਾ ਆਲ ਓਵਰ ਸੂਟ ਲੈਣਾ ਗਾ ਤਾਂ ਆਲ ਓਵਰ ਵੀ ਤੁਸੀਂ ਆਪਣਾ ਲੈ ਸਕਦੇ ਹੋ। ਬਾਕੀ ਕਟਿੰਗ ਤੁਸੀਂ ਜਿੰਨੀ ਕਰਵਾਉਣੀ ਹੈ, ਕੋਈ ਵੱਧ ਕਰਵਾਉਣੀ ਹੈ, ਤਿੰਨ ਮੀਟਰ ਦੀ, ਢਾਈ ਦੀ, ਜਿਵੇਂ ਤੁਹਾਡੀ ਚੋਇਸ ਹੋਵੇ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ ਇਹ ਵੀ ਆਪਣਾ ਟੈਬੀ ਮਸਲੀਨ ਦਾ ਹੀ ਸੂਟ ਹੈਗਾ। ਇਹ ਵਾਲਾ ਦੇਖੋ, ਨਾਲ ਦੇ ਗ੍ਰੇ ਕਲਰ ਦੀ ਬਾਟਮ ਹੈਗੀ ਤੇ ਆਹ ਵਾਲੀ ਇਹਦੀ ਸ਼ਰਟ ਹੈਗੀ। ਇਹ ਵੀ ਆਪਣਾ ਜਿਵੇਂ ਪੰਜਾਹ ਪਲੱਸ ਵਾਲੇ ਕਸਟਮਰ ਨੇਗੇ ਉਹ ਆਪਣਾ ਬਾਈ ਕਰ ਸਕਦੇ ਨੇ। ਦੇਖੋ ਆਹ ਵਾਲਾ ਵੀ ਆਪਣਾ ਸ਼ਰਟ ਹੈਗੀ ਤੇ ਨਾਲ ਇਹਦੇ ਗ੍ਰੇ ਕਲਰ ਦੀ ਬਾਟਮ ਹੈਗੀ। ਤੁਸੀਂ ਆਪਣਾ ਇਹ ਵਾਲਾ ਵੀ ਬਾਈ ਕਰ ਸਕਦੇ ਹੋਗੇ। ਬਹੁਤ ਸੋਹਣਾ ਪ੍ਰਿੰਟ ਆ ਦੇਖੋ, ਨਾਲ ਗ੍ਰੇ ਕਲਰ ਦੀ ਬਾਟਮ ਆ, ਤੁਸੀਂ ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋਗੇ ਤੇ ਨਾਲ ਆਪਣੇ ਇਦਾਂ ਹੀ ਸ਼ਰਟ ਹੈਗੀ। ਇਹ ਵੀ ਆਪਣਾ ਟੈਬੀ ਮਸਲੀਨ ਦੇ ਵਿੱਚ ਹੀ ਹੈਗਾ। ਬਹੁਤ ਸਾਰੇ ਪ੍ਰਿੰਟ ਅੱਜ ਤਾਂ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਕਾਫੀ। ਪਹਿਲਾਂ ਟੈਬੀ ਮਸਲੀਨ ਵਾਲੇ ਦਿਖਾਉਣੇ ਹੈਗੇ। ਆਹ ਵਾਲਾ ਵੀ ਆਪਣਾ ਟੈਬੀ ਮਸਲੀਨ ਦੇ ਵਿੱਚ ਹੀ ਹੈਗਾ, ਦੇਖੋ ਐਵੇਂ ਨਾਲ ਇਹਦੇ ਗ੍ਰੇ ਜਿਹੇ ਕਲਰ ਦੇ ਵਿੱਚ ਪਿਸਤਾ ਗ੍ਰੀਨ ਜਿਹਾ ਕਲਰ ਹੈ ਇਹਦੇ, ਉਹ ਵਾਲੇ ਕਲਰ ਦੇਖੋ ਇਹਦੇ ਨਾਲ ਬਾਟਮ ਲੱਗੀ ਹੋਈ ਹੈਗੀ, ਮਸਲੀਨ ਦੀ ਬਾਟਮ ਹੈਗੀ ਤੇ ਆਪਣਾ ਰੋਇਲ ਬਲੂ ਜਿਹਾ ਕਲਰ, ਮਤਲਬ ਨੀਲਾ ਜਿਹਾ ਕਲਰ ਆਪਣਾ ਸ਼ਰਟ ਦਾ ਹੈਗਾ। ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਪ੍ਰਿੰਟ ਆਪਣਾ ਟੈਬੀ ਮਸਲੀਨ ਦੇ ਵਿੱਚ। ਤੁਸੀਂ ਆਲ ਓਵਰ ਆਪਣਾ ਇਹਦੇ ਨਾਲ ਡਿਜ਼ਾਈਨਰ ਲੁੱਕ ਬਣਾ ਕੇ ਕੋਈ ਵਰਕ ਵਗੈਰਾ ਕਰਵਾ ਕੇ ਲੈਣੇ ਨੇ। ਕਾਫੀ ਡਿਜ਼ਾਈਨਰ ਲੁੱਕ ਵਾਲੇ ਸੂਟ ਆਪਾਂ ਤੁਹਾਨੂੰ ਦਿਖਾਉਣੇ ਹੁੰਦੇ ਵੀਡੀਓ ਵਿੱਚ। ਤੁਸੀਂ ਆਪਣੀ ਵੀ ਕੋਈ ਚੁਆਇਸ ਵਗੈਰਾ ਰੱਖ ਸਕਦੇ ਹੋ। ਸਟਿਚਿੰਗ ਟਾਈਮ ਤੁਸੀਂ ਆਪਣਾ ਕੋਈ ਲੇਸ ਵਗੈਰਾ ਨਾਲ ਸਟਿਚ ਕਰਵਾਉਣਾਗਾ ਜਾਂ ਹਨਾ ਤੁਸੀਂ ਕੋਈ ਉਹਦੇ ਵਰਕ ਵਗੈਰਾ ਕਰਵਾ ਕੇ ਲੈਣਾਗਾ ਤਾਂ ਉਹ ਤੁਹਾਡੀ ਆਪਣੀ ਚੁਆਇਸ ਤੇ ਡਿਪੈਂਡ ਕਰਦਾ। ਨਹੀਂ ਤੁਸੀਂ ਆਪਣਾ ਐਦਾਂ ਆਲ ਓਵਰ ਸੂਟ ਵੀ ਲੈ ਸਕਦੇ ਹੋਗੇ ਤੇ ਐਦਾਂ ਮੈਚਿੰਗ ਵੀ ਲੈ ਸਕਦੇ ਹੋ। ਨਾਲ ਦੁਪੱਟਾ ਕਰਵਾਉਣਾ ਨਹੀਂ ਕਰਵਾਉਣਾ ਉਹ ਤੁਹਾਡੀ ਆਪਣੀ ਚੁਆਇਸ ਆ। ਦੇਖੋ ਇੱਕ ਆਪਣਾ ਆ ਸੀਗਾ, ਇਹ ਵੀ ਆਪਣਾ ਟੈਬੀ ਮਸਲੀਨ ਦਾ, ਇਹ ਬਹੁਤ ਜ਼ਿਆਦਾ ਸਾਡਾ ਮੈਨੂੰ ਲੱਗਦਾ ਇਹਦੇ ਨਾਲ ਤਾਂ ਅਸੀਂ ਕੋਈ ਘੱਟੋ ਘੱਟ ਦਸ ਪੰਦਰਾਂ ਸੂਟ ਵੇਚਦੇ ਹੋਵਾਂਗੇ।
ਬਹੁਤ ਸੋਹਣਾ ਪ੍ਰਿੰਟ ਆ ਦੇਖੋ ਆਪਣਾ, ਸਰਦਾਰੀ ਜੀ ਲੁੱਕ ਵਾਲਾ, ਨਾ ਗੂੜਾ ਨਾ ਫਿੱਕਾ। ਇੰਨੇ ਸੋਹਣੇ ਪ੍ਰਿੰਟ ਆਪਣੇ ਨਾ ਸ਼ਾਇਦ ਹੀ ਕਿਸੇ ਫੈਬਰਿਕ ਦੇ ਵਿੱਚ ਆਉਂਦੇ ਨੇ ਜਿੰਨੇ ਟੈਬੀ ਮਸਲੀਨ ਦੇ ਵਿੱਚ ਆਏ ਨੇ। ਬਹੁਤ ਸੋਹਣਾ ਗ੍ਰੇਸਫੁਲੀ ਕੱਪੜਾ ਗਾ, ਹੰਡਣ ਵਾਲਾ ਕੱਪੜਾ ਗਾ, ਗ੍ਰੇਸਫੁਲੀ। ਤੁਸੀਂ ਕਿਵੇਂ ਮਰਜ਼ੀ ਆਪਣਾ, ਵੈਸੇ ਲਾਈਨਿੰਗ ਲਾ ਕੇ ਸਟਿਚ ਹੋਊਗਾ, ਵਿਦਆਊਟ ਲਾਈਨਿੰਗ ਸਟਿਚ ਨਹੀਂ ਹੁੰਦਾ ਹੈਗਾ। ਲਾਈਨਿੰਗ ਲਗਾ ਕੇ ਹੀ ਸਟਿਚ ਹੋਊਗਾ। ਅੱਜ ਕੱਲ੍ਹ ਤਾਂ ਹੁਣ ਗਰਮੀਆਂ ਵਾਲੇ, ਸਰਦੀਆਂ ਵਾਲੇ ਸਾਰੇ ਸੂਟ ਲਾਈਨਿੰਗ ਲਾ ਕੇ ਸਟਿਚ ਹੁੰਦੇ ਨੇ, ਕੋਈ ਹੁੰਦੇ ਨੇ ਬਸ ਕੈਮਰਿਕ ਵਗੈਰਾ ਜਿਹਨਾਂ ਨੂੰ ਆਪਾਂ ਮਤਲਬ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹਾਂ। ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ ਫੁੱਲਾਂ ਜਿਹਾ ਵਾਲਾ, ਤੁਸੀਂ ਆਪਣਾ ਇਹ ਵੀ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਟੈਬੀ ਲਾਈਨਿੰਗ ਦੇ ਨੇਗੇ। ਇਹ ਆਪਣੇ ਆਲ ਓਵਰ ਸੂਟ ਨੇਗੇ, ਤੁਸੀਂ ਇਹਨਾਂ ਨੂੰ ਮੈਚਿੰਗ ਵੀ ਕਰਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਦੇਖੋ ਇਹ ਵਾਲਾ ਬਹੁਤ ਸੋਹਣਾ ਪ੍ਰਿੰਟ ਆਪਣਾ ਇਹਦਾ, ਇਹ ਵੀ ਆਪਣਾ ਟੈਬੀ ਮਸਲੀਨ ਦਾ ਹੀ ਹੈਗਾ। ਬਹੁਤ ਸੋਹਣੇ ਇਹਦਾ ਫੁੱਲ ਜਿਹੇ ਬਣੇ ਹੋਏ ਨੇਗੇ, ਵਿੱਚ ਪੀਚ ਜਿਹੇ ਕਲਰ ਦੇ ਫਲਾਵਰ ਜਿਹੇ ਨੇਗੇ, ਮਤਲਬ ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਜਿਹਾ ਬਣਿਆ ਹੋਇਆ ਇਹਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਹੈ ਵੀ ਆਪਣਾ। ਤੇ ਨੈਕਸਟ ਹੈ ਜਿਹੜਾ ਆਪਣਾ ਇਹ ਵਾਲਾ ਵੀ ਦੇਖੋ, ਲਾਈਟ ਜਿਹਾ ਸਲੇਟੀ ਜਿਹਾ ਕਲਰ ਜਿਹਨੂੰ ਕਹਿੰਦੇ ਹੁੰਦੇ ਨੇ, ਉਹ ਵਾਲਾ ਕਲਰ ਆ, ਸਕਾਈ ਸਲੇਟੀ ਜਿਹਾ। ਦੇਖੋ ਇਹਦੇ ਵਿੱਚ ਏਦਾਂ ਫਲਾਵਰ ਬਣੇ ਹੋਏ ਨੇ। ਪੰਜਾਹ ਪਲੱਸ ਵਾਲੇ ਆਪਣੇ ਜਿਹੜੇ ਕਸਟਮਰ, ਪੰਜਾਹ ਪਲੱਸ ਵਾਲੇ ਜਿਹੜੇ ਕਸਟਮਰ ਹੁੰਦੇ ਨੇ, ਉਹ ਇਦਾਂ ਦੇ ਸੂਟਾਂ ਨੂੰ ਲਾਈਕ ਕਰਦੇ ਨੇਗੇ। ਬਹੁਤ ਸਾਰੇ ਸੂਟ ਸਾਡੇ ਦੇ ਨਾਲ ਦੇ ਸੇਲ ਹੋਏ ਨੇਗੇ, ਤੁਸੀਂ ਇਹ ਵੀ ਆਪਣੇ ਲੈ ਸਕਦੇ ਹੋ। ਦੇਖੋ ਇਹ ਵਾਲਾ ਵੀ ਆਪਣਾ ਪੰਜਾਹ ਪਲੱਸ ਵਾਲੇ ਕਸਟਮਰਾਂ ਲਈ ਮਤਲਬ ਬੈਸਟ ਹੁੰਦੇ ਨੇਗੇ। ਇਹ ਵਾਲਾ ਸੂਟ ਆਪਣਾ ਟਿਸਟਾ ਕਾਟਨ ਹੈਗਾ। ਟਿਸਟਾ ਕਾਟਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ, ਪ੍ਰਿੰਟ ਹਨਾ, ਜਿਵੇਂ ਤੁਸੀਂ ਚਾਹੋ ਉਵੇਂ ਲੈ ਸਕਦੇ ਹੋਗੇ। ਟਿਸਟਾ ਕਾਟਨ ਆ ਜਿਹੜੀ, ਇਹਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹਾਂ। ਇਹ ਵਿਦਆਊਟ ਲਾਈਨਿੰਗ ਸਟਿਚ ਹੋ ਜਾਊਗਾ। ਕਾਫੀ ਸਾਰੇ ਫੁੱਲਾਂ ਵਾਲੇ, ਬਰੀਕ ਬੂਟੀ ਵਾਲੇ, ਵੱਡੇ ਫੁੱਲਾਂ ਵਾਲੇ ਹਨਾ, ਛੋਟੇ ਫੁੱਲਾਂ ਵਾਲੇ, ਤੁਸੀਂ ਕਿਵੇਂ ਮਰਜ਼ੀ ਇਹਦੇ ਵਿੱਚ ਟਿਸਟਾ ਦੇ ਵਿੱਚ ਸੂਟ ਲੈ ਸਕਦੇ ਹੋ। ਟਿਸਟਾ ਦੀ ਇੱਕ ਇਹੋ ਜਿਹਾ ਬ੍ਰਾਂਡ ਆ ਜਿਹੜਾ ਟਿਸਟਾ ਦਾ ਬ੍ਰਾਂਡ ਹੀ ਹੈਗਾ ਇਹ। ਸਾਰੇ ਟਿਸਟਾ ਦੇ ਮਤਲਬ ਟਿਸਟਾ ਮਸਲੀਨ ਵੀ ਆਉਂਦੀ ਆ, ਟਿਸਟਾ ਕਾਟਨ ਵੀ ਆਉਂਦੀ ਆ, ਟਿਸਟਾ ਮਤਲਬ ਜਿਹੜੀ ਟੈਬੀ ਲਾਈਨਿੰਗ ਉਹ ਵੀ ਟਿਸਟਾ ਦੇ ਬ੍ਰਾਂਡ ਦੇ ਵਿੱਚ ਆਉਂਦੀ ਹੈਗੀ। ਟਿਸਟਾ ਜਿਹੜਾ ਬ੍ਰਾਂਡ ਆਪਣਾ ਪੂਰਾ ਵਧੀਆ ਬ੍ਰਾਂਡ ਹੈਗਾ, ਇਹ ਨਾ ਸਿੱਜਦਾ ਚੜਦਾ, ਇਹਨੂੰ ਕੁਝ ਨਹੀਂ ਹੁੰਦਾ ਹੈਗਾ। ਇਹਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ। ਇਹਦੇ ਵਿੱਚ ਤੁਸੀਂ ਹੋਰ ਪ੍ਰਿੰਟ ਵਗੈਰਾ ਦੇਖਣੇ ਹੋਏ ਤਾਂ ਦੇਖ ਸਕਦੇ ਹੋ ਆਪਣੇ ਇਹਦੇ ਵਿੱਚ। ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਣਾ ਟੈਬੀ ਲਾਈਨਿੰਗ ਦਾ ਹੈਗਾ। ਦੇਖੋ ਟੈਬੀ ਲਾਈਨਿੰਗ ਦਾ ਸੂਟ ਆ ਇਹ, ਐਦਾਂ ਮਜੈਂਟਾ ਕਲਰ ਦਾ, ਬਹੁਤ ਸੋਹਣਾ ਦੇਖੋ ਪਿਆਰਾ ਕਲਰ ਹੈਗਾ ਆਹ ਵਾਲਾ। ਹੁਣ ਇਹ ਤੇ ਕੋਈ ਆਪਾਂ ਡਿਜ਼ਾਈਨ ਵਗੈਰਾ ਕਰਵਾਉਣਾਗਾ ਹਨਾ, ਕਾਫੀ ਸਾਰੇ ਸੂਟ ਸਾਡੇ ਇਦਾਂ ਦੇ ਟੈਬੀ ਲਾਈਨਿੰਗ ਦੇ ਟਿਸਟਾ ਦੇ ਹਨਾ, ਆਪਣੇ ਇਦਾਂ ਡਿਜ਼ਾਈਨਰ ਲੁੱਕ ਲਈ ਗਏ ਹੋਏ ਨੇਗੇ, ਮਤਲਬ ਕੋਈ ਵਰਕ ਵਗੈਰਾ ਕਰਾ ਕੇ ਉਹਦੇ ਤੇ ਹਨਾ, ਫਿਰ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਐਦਾਂ ਵੀ ਆਪਣੇ ਦੇਖ ਕੇ ਉਹ ਉਸ ਤਰ੍ਹਾਂ ਵੀ ਆਪਣੇ ਲੈ ਸਕਦੇ ਹੋ। ਜੇਕਰ ਤੁਸੀਂ ਐਦਾਂ ਆਪਣੀ ਕੋਈ ਡਿਜ਼ਾਈਨਿੰਗ ਵਗੈਰਾ ਦੱਸਣੀ ਹੈ ਨਾ ਤੇ ਜਾਂ ਲੇਸ ਵਗੈਰਾ ਨਾਲ ਸਟਿਚ ਕਰਵਾਉਣਾਗਾ, ਤਾਂ ਉਸੇ ਤਰ੍ਹਾਂ ਆਪਣਾ ਸਾਰੀ ਡਿਟੇਲ ਸਾਨੂੰ ਦੱਸ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਦੁਪੱਟਾ, ਵਿਦਆਊਟ ਦੁਪੱਟਾ, ਉਹ ਤੁਹਾਡੀ ਆਪਣੀ ਚੋਇਸ ਹੈ। ਹਾਂਜੀ, ਜਿਹੜਾ ਨੈਕਸਟ ਆਪਣਾ ਇਹ ਵਾਲਾ ਆਪਣਾ ਜਿਹੜਾ ਸੂਟ ਹੈਗਾ, ਇਹ ਲਿਲਨ ਕਾਟਨ ਦੀ ਫੈਬਰਿਕ ਹੈ ਇਹਦੀ, ਸ਼ਰਟ ਦੀ, ਸੂਟ ਦੀ ਸਾਰੇ ਦੀ। ਦੇਖੋ ਇਹਦੇ ਨਾਲ ਮੈਚਿੰਗ ਸ਼ਰਟ ਹੈਗੀ ਹੈ, ਲਿਲਨ ਕਾਟਨ ਦੀ ਇਹ ਆਪਣੀ ਇਹਦਾ ਸ਼ਰਟ ਹੈਗੀ। ਤੁਸੀਂ ਐਦਾਂ ਦੇ, ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਤੁਸੀਂ ਐਦਾਂ ਦਾ ਸੂਟ ਵੀ ਆਪਣਾ ਬਾਏ ਕਰ ਸਕਦੇ ਹੋਗੇ। ਇਹ ਤੁਹਾਨੂੰ ਅਸੀਂ ਵਰਕ ਕੀਤਾ ਹੋਇਆ ਸੂਟ ਕੱਲ ਪਰਸੋਂ ਵੀਡੀਓ ਵਿੱਚ ਦਿਖਾਇਆ ਸੀ, ਜਿਹੜੇ ਆਪਣੇ ਜਾਰਜੱਟ ਵਾਲੇ ਸੂਟ ਸੀ ਉਹਨਾਂ ਉਹ ਵਾਲੀ ਵੀਡੀਓ ਵਿੱਚ ਸੀ। ਜਿਹੜੇ ਡੇਲੀ ਆਪਣੀ ਵੀਡੀਓ ਦੇਖਦੇ ਉਹਨਾਂ ਨੂੰ ਪਤਾ ਹੈਗਾ। ਇਹੋ ਜਿਹਾ ਸੂਟ ਉਹਦੇ ਆਪਾਂ ਖੂੰਜਿਆਂ ਦੇ ਉੱਪਰ ਪੈਚ ਲਗਾ ਕੇ ਵਰਕ ਕੀਤਾ ਹੋਇਆ ਸੀ, ਉਹ ਵਾਲਾ ਸੂਟ ਤੁਸੀਂ ਐਦਾਂ ਵੀ ਲੈ ਸਕਦੇ ਹੋ। ਦੇਖੋ ਇਹਨੂੰ ਆਪਾਂ ਡਿਜ਼ਾਈਨਰ ਲੁੱਕ ਬਣਾ ਕੇ ਵੀ, ਇਹਦੇ ਨਾਲ ਦੁਪੱਟਾ ਮਿਲੂਗਾ ਤੁਹਾਨੂੰ ਐਵੇਂ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਪ੍ਰਿੰਟ ਵਾਲਾ, ਬਹੁਤ ਸੋਹਣਾ ਮਸਲੀਨ ਦਾ, ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ ਹੈਗਾ ਇਹ। ਤੁਸੀਂ ਇੱਦਾਂ ਆਪਣਾ ਨਾਲ ਦੁਪੱਟੇ ਵਾਲੇ ਸੂਟ ਵੀ ਲੈ ਸਕਦੇ ਹੋ। ਪ੍ਰਿੰਟ ਦੇ ਵਿੱਚ ਜ਼ਰੂਰੀ ਨਹੀਂ ਵੀ ਤੁਸੀਂ ਇਕੱਲੇ ਬਿਨਾਂ ਦੁਪੱਟੇ ਵਾਲੇ ਸੂਟ ਲੈਣੇ ਨੇ ਤਾਂ ਦੁਪੱਟੇ ਵਾਲੇ ਸੂਟ ਵੀ ਲੈ ਸਕਦੇ ਹੋ, ਬਿਨਾਂ ਦੁਪੱਟੇ ਵਾਲੇ ਵੀ ਲੈ ਸਕਦੇ ਹੋਗੇ, ਜਿਵੇਂ ਤੁਹਾਡੀ ਚੋਇਸ ਹੈਗੀ। ਇਹਨੂੰ ਕੋਈ ਵਰਕ ਵਗੈਰਾ ਕਰਾ ਕੇ ਤੁਸੀਂ ਡਿਜ਼ਾਈਨਰ ਲੁੱਕ ਦੇਣੀ ਆ, ਉੱਦਾਂ ਸਾਰਾ ਦੱਸ ਕੇ ਆਪਣਾ ਤਿਆਰ ਕਰਵਾ ਸਕਦੇ ਹੋਗੇ। ਜਿਹੜਾ ਨੈਕਸਟ ਆਪਣਾ, ਇਹ ਆਪਣਾ ਟਿਸਟਾ ਕਾਟਨ ਦਾ ਗਾ। ਇਹ ਟਿਸਟਾ ਕਾਟਨ ਦਾ ਮੈਚਿੰਗ ਸੂਟ ਆਪਣਾ ਇੱਦਾਂ। ਆਹ ਵਾਲੀ ਇਹਦੀ ਬਾਟਮ ਆਗੀ, ਇਹ ਇਹਦੀ ਸ਼ਰਟ ਹੈਗੀ। ਬਹੁਤ ਸੋਹਣਾ ਦੇਖੋ ਸਰਦਾਰੀ ਜਿਹਾ ਸੂਟ ਹੈਗਾ ਇਹ, ਨਾ ਫਿੱਕਾ ਨਾ ਗੂੜਾ, ਨਾ ਜ਼ਿਆਦਾ ਡਾਰਕ ਨਾ ਲਾਈਟ, ਬਿਲਕੁਲ ਸਰਦਾਰੀ ਜਿਹਾ ਸੋਬਰ ਜਿਹਾ। ਟਿਸਟਾ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਹੋਰ ਕਲਰ ਵਗੈਰਾ ਮਿਲ ਜਾਣਗੇ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਐਦਾਂ ਮੈਚਿੰਗ ਵੀ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈ ਆਪਣਾ, ਇਹ ਵਾਲਾ ਆਪਣਾ, ਇਹ ਜਿਹੜੀ ਟਿਸਟਾ ਦੀ ਕ੍ਰਸ਼ ਕਾਟਨ ਹੁੰਦੀ ਹੈਗੀ, ਉਹ ਵਾਲਾ ਦਾ ਸੂਟ ਆ। ਇਹਦੇ ਨਾਲ ਦੇਖੋ ਮੈਲਬਰੀ ਦੀ ਇਦਾਂ ਮੈਲਬਰੀ ਕਾਟਨ ਜਿਹੜੀ ਆਪਣੀ ਲੈਣਾ ਵਾਲੀ ਮਸਲੀਨ ਹੁੰਦੀ ਆ, ਉਹਦੀ ਬਾਟਮ ਲੱਗੀ ਹੋਈ ਹੈਗੀ ਮੈਲਬਰੀ ਦੀ, ਇਹ ਇਦਾਂ ਮਸਟਰਡ ਕਲਰ ਦੀ, ਤੇ ਇਹ ਦੇਖੋ ਉਹਦੀ ਸ਼ਰਟ ਆ। ਇਹ ਅਲੱਗ ਫੈਬਰਿਕ ਤੁਹਾਨੂੰ ਦਿਖਾ ਰਹੇ ਹੈਗੇ ਆਪਾਂ। ਇਹ ਟਿਸਟਾ ਕ੍ਰਸ਼, ਟਿਸਟਾ ਦੀ ਕ੍ਰਸ਼ ਕਾਟਨ ਆ ਗਈ ਇਹ। ਇਹ ਆਪਾਂ ਲਾਈਨਿੰਗ ਲਾ ਕੇ ਹੀ ਸਟਿਚ ਕਰਾਂਗੇ। ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਮਿਲਦੇ ਨੇਗੇ, ਜਿੱਦਾਂ ਤੁਸੀਂ ਚਾਹੋ ਉਦਾਂ ਦਾ ਲੈ ਸਕਦੇ ਹੋ। ਟਿਸਟਾ ਕ੍ਰਸ਼ ਕਾਟਨ ਆ ਇਹ, ਕ੍ਰਸ਼ ਕਾਟਨ ਦਾ ਸੂਟ ਹੈਗਾ ਇਹ। ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਪ੍ਰਿੰਟ, ਜਿੱਦਾਂ ਤੁਸੀਂ ਚਾਹੋ ਉਦਾਂ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਣਾ, ਇਹ ਵੀ ਆਪਣਾ ਟਿਸਟਾ ਕ੍ਰਸ਼ ਕਾਟਨ ਦਾ ਹੀ ਹੈਗਾ। ਦੇਖੋ ਬਹੁਤ ਸੋਹਣੀ ਫੁੱਲਾਂ ਵਾਲੀ ਬਲੈਕ ਕਲਰ ਦੀ ਸ਼ਰਟ ਹੈਗੀ ਏਦਾਂ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਆ ਇਹ। ਇਦਾਂ ਦੇਖੋ ਐ ਮੁੱਠੀ ਦੇ ਵਿੱਚ ਆ ਜਾਂਦਾ, ਬਹੁਤ ਸੌਫਟ ਫੈਬਰਿਕ ਆਪਣਾ ਇਹਦਾ। ਲਾਈਨਿੰਗ ਤਾਂ ਆਪਾਂ ਲਾਵਾਂਗੇ ਇਹਦੇ ਉੱਤੇ, ਲਾਈਨਿੰਗ ਲਾ ਕੇ ਅੱਜ ਕੱਲ੍ਹ ਤਾਂ ਸਾਰੇ ਸੂਟ ਲਾਈਨਿੰਗ ਲਾ ਕੇ ਸਟਿਚ ਹੁੰਦੇ ਨੇ, ਜਿਹੜੇ ਵਧੀਆ ਆਉਂਦੇ ਨੇਗੇ ਬ੍ਰਾਂਡ ਵਾਲੇ ਸੂਟ ਨੇ, ਉਹ ਲਾਈਨਿੰਗ ਲਾ ਕੇ ਸਟਿਚ ਹੁੰਦੇ ਨੇਗੇ। ਮਸਲੀਨ ਦੀ ਨਾਲ ਬਾਟਮ ਆ ਦੇਖੋ ਇਦਾਂ, ਬਹੁਤ ਸੋਹਣਾ ਤੇ ਬਲੈਕ ਜਿਹੇ ਕਲਰ ਦਾ ਹੈਗਾ। ਤੁਸੀਂ ਸੇਮ ਲੈਣਾਗਾ, ਹੋਰ ਪ੍ਰਿੰਟ ਦੇਖਣਾਗਾ, ਆਪਣਾ ਦੇਖ ਸਕਦੇ ਹੋਗੇ। ਤੇ ਆਪਾਂ ਇੱਕ ਤੁਹਾਨੂੰ ਅੱਜ ਇੱਕ ਆਪਾਂ ਹੋਰ ਸੂਟ ਦਿਖਾਉਣੇ ਆਂਗੇ, ਤੁਸੀਂ ਉੱਦਾਂ ਦੇ ਸੂਟ ਵੀ ਆਪਣੇ ਲਈ ਬਾਏ ਕਰ ਸਕਦੇ ਹੋਗੇ। ਉਹ ਆਪਣੇ ਕੋਲੇ ਕੈਮਰਿਕ ਕਾਟਨ ਦੇ ਵਿੱਚ ਸੂਟ ਨੇਗੇ। ਇਹ ਵਾਲੇ ਸੂਟਾਂ ਦੀ ਵੀ ਸਾਡੇ ਕੋਲ ਕਾਫੀ ਡਿਮਾਂਡ ਹੈਗੀ। ਜਿਹੜੇ ਆਹ ਵਾਲੇ ਸੂਟ ਨੇ ਦੇਖੋ ਐਦਾਂ ਇਹ ਸ਼ਰਟ ਹੈਗੀ, ਤੁਹਾਨੂੰ ਸ਼ਰਟ ਮਿਲੂਗੀ ਇਹ ਵਾਲੀ, ਦੇਖੋ ਬਹੁਤ ਸੋਹਣੀ ਸ਼ਰਟ ਹੈ ਇੱਦਾਂ। ਇਹ ਕੈਮਰਿਕ ਕਾਟਨ ਦਾ ਸੂਟ ਆ ਆਪਣਾ, ਨਾਲ ਕੈਮਰਿਕ ਦੀ ਬਾਟਮ ਆਗੀ, ਬਾਟਮ ਦੇ ਉੱਪਰ ਤੁਹਾਨੂੰ ਵਰਕ ਕੀਤਾ ਹੋਇਆ ਮਿਲੂਗਾ ਐਵੇਂ। ਆਹ ਵਾਲਾ ਬਾਟਮ ਦੇ ਉੱਪਰ ਵਰਕ ਐਦਾਂ ਪੱਤਿਆਂ ਜਿਹਾ ਵਾਲਾ। ਇਹ ਤੁਸੀਂ ਕਿੰਨੇ ਮਰਜ਼ੀ ਸੂਟ ਲੈ ਲਓ, ਆਪਣੇ ਕੋਲੇ ਕਾਫੀ ਸਾਰੇ ਪ੍ਰਿੰਟ ਵਗੈਰਾ ਹੈਗੇ ਨੇ ਤੇ ਐਦਾਂ ਦੇ ਸੇਮ ਵਰਕ ਦੇ ਨਾਲ ਵੀ ਤੁਹਾਨੂੰ ਮਿਲ ਜੂਗਾ। ਤੇ ਨਾਲ ਇਹਦੇ ਦੁਪੱਟਾ ਮਿਲੂ ਆਪਾਂ ਨੂੰ ਕੋਟਾ ਦਾ, ਕੋਟਾ ਦਾ ਦੁਪੱਟਾ ਮਿਲੂਗਾ ਨਾਲ। ਦੇਖੋ ਸੂਟ ਨਾਲ ਦੀ ਇਹਦਾ ਪੱਟੀ ਲਗਾਈ ਹੋਈ ਹੈ ਲੜਾਂ ਦੇ ਉੱਪਰ, ਟਾਈ ਡਾਈ ਦੁਪੱਟਾ ਹੋਇਆ ਹੋਇਆ ਆਪਣਾ, ਟਾਈ ਡਾਈ ਦੁਪੱਟਾ ਹੋਇਆ ਹੋਇਆ ਤਿੰਨ ਕਲਰ ਦਾ, ਤੇ ਲੜਾਂ ਦੇ ਉੱਪਰ ਇਦਾਂ ਲੇਸ ਵਗੈਰਾ ਲਗਾ ਕੇ ਇਹਦਾ ਪੱਟੀ ਲੱਗੀ ਹੋਈ ਮਿਲੂਗੀ ਤੁਹਾਨੂੰ। ਤੁਸੀਂ ਐਦਾਂ ਦਾ ਸੂਟ ਵੀ ਆਪਣਾ ਬਾਏ ਕਰ ਸਕਦੇ ਹੋ। ਕਾਫੀ ਸਾਰੇ ਇਹਦੇ ਵਿੱਚ ਪ੍ਰਿੰਟ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ। ਫੋਟੋਆਂ ਵਗੈਰਾ ਤੁਸੀਂ ਦੇਖ ਕੇ ਹਨਾ ਆਪਣਾ ਐਦਾਂ ਦੇ ਸੂਟ ਬਾਏ ਕਰ ਸਕਦੇ ਹੋ। ਬਹੁਤ ਸੋਹਣਾ ਆਪਣਾ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਹੁਣ ਕਹਿਣੇ ਹੁੰਦੇ ਆਂਗੇ ਵੀ ਆਹ ਤਿੰਨ ਚਾਰ ਮਹੀਨੇ ਤਾਂ ਆਪਾਂ ਨੂੰ ਵਧੀਆ ਹਨਾ ਚਾਹੀਦੇ ਨੇਗੇ, ਜਿਵੇਂ ਆਪਾਂ ਕਹਿ ਲਈਏ ਵਿਦਆਊਟ ਲਾਈਨਿੰਗ ਵਾਲੇ, ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲੇ ਸੂਟ ਨੇਗੇ ਆਪਾਂ ਆਪਾਂ ਨੂੰ, ਤਾਂ ਤੁਸੀਂ ਇਦਾਂ ਦੇ ਸੂਟ ਜਿਹੜੇ ਆਪਣੇ ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲੇ ਕਿਵੇਂ ਮਰਜ਼ੀ ਲੈ ਸਕਦੇ ਹੋਗੇ। ਕਾਫੀ ਸਾਰੇ ਕਲਰ ਪ੍ਰਿੰਟ ਵਗੈਰਾ ਆਪਣੇ ਇਹਨਾਂ ਵਿੱਚ ਹੈਗੇ ਨੇ। ਇਹ ਕਿੰਨੇ ਸਾਰੇ ਸੂਟ ਆਪਾਂ ਤੁਹਾਨੂੰ ਪ੍ਰਿੰਟ ਦੇ ਵਿੱਚ ਦਿਖਾ ਚੁੱਕੇ ਹਾਂ। ਇਹਨਾਂ ਨੂੰ ਡਿਜ਼ਾਈਨਰ ਲੁੱਕ ਦੇਣੀ ਆ, ਸਟਿਚਿੰਗ ਸਟਾਈਲ ਦੇਣਾ ਗਾ ਹਨਾ, ਉਹ ਤੁਹਾਡੀ ਆਪਣੀ ਚੋਇਸ ਤੇ ਡਿਪੈਂਡ ਕਰਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਭੇਜ ਦਿਓ, ਤੁਸੀਂ WhatsApp ਤੇ ਆਪਣਾ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।